ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜਿਹੜੇ ਪੇਪਰ ਨਿਕਲ ਰਹੇ ਉਹਨਾਂ ਬਾਰੇ ਗੱਲ ਕਰਾਂਗੇ, ਅਪਾਇੰਟਮੈਂਟਾਂ ਨਹੀਂ ਮਿਲ ਰਹੀਆਂ ਉਹਨਾਂ ਬਾਰੇ ਵੀ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਕਰਦੇ ਹਾਂ ਆਪਾਂ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ, ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਡਾ ਅੱਗੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਊਗਾ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਤਾਂ ਆਪਣੇ ਵੀਰਾਂ ਭਰਾਵਾਂ ਦੇ ਕੁਝ ਸਵਾਲ ਹੈ, ਉਹਨਾਂ ਦੇ ਜਵਾਬ ਵੀ ਦੇਵਾਂਗੇ ਆਪਾਂ। ਸਭ ਤੋਂ ਪਹਿਲਾਂ ਵੀਰ ਦਾ ਸਵਾਲ ਆਇਆ ਵਾ, ਮੇਰੇ ਪੇਪਰ ਭਰੇ ਆ ਨੌ ਵੱਜ ਕੇ ਕੁਝ ਮਿੰਟ 'ਤੇ, ਠੀਕ ਆ, ਅਤੇ ਨੌ ਵੱਜ ਕੇ ਲਿਖਿਆ ਨੌ ਵਜੇ 'ਤੇ ਨਾਪੋਲੀ ਤੋਂ ਭਰੇ ਆ ਦੋ ਹਜ਼ਾਰ ਤੇਈ 'ਚ ਅਤੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ। ਹਾਂਜੀ ਵੀਰ ਜੀ, ਪੇਪਰ ਨਿਕਲਣ ਦੇ ਚਾਂਸ ਆ, ਪੇਪਰ ਸਾਰੇ ਪਾਸੇ ਹੀ ਨਿਕਲ ਰਹੇ ਵਾ। ਨਾਪੋਲੀ, ਮਿਲਾਨ, ਲੇਚੇ, ਲਤੀਨਾ, ਜਨੋਵਾ, ਸਾਰੇ ਪਾਸੇ, ਰੋਮ, ਪੇਪਰ ਸਾਰੇ ਪਾਸੇ ਨਿਕਲ ਰਹੇ ਆ। ਹੋਰ ਵੀ ਕਿਹੜੇ ਸਿਟੀਆਂ ਹੈਗੀਆਂ ਵਾ ਜਿਨ੍ਹਾਂ ਵਿੱਚ ਤਕਰੀਬਨ ਸਾਰੇ ਪਾਸੇ ਪੇਪਰ ਨਿਕਲ ਰਹੇ ਆ, ਭਾਵੇਂ ਉਹ ਦੋ ਹਜ਼ਾਰ ਤੇਈ ਵਾਲੇ ਹੋਣ ਦਸੰਬਰ ਵਾਲੇ ਅਤੇ ਭਾਵੇਂ ਉਹ ਮਾਰਚ ਵਾਲੇ ਦੋ ਹਜ਼ਾਰ ਚੌਵੀ ਵਾਲੇ ਹੋਣ ਪੇਪਰ, ਠੀਕ ਆ। ਅਤੇ ਪਰ ਜਿਹੜੇ ਜ਼ਿਆਦਾ ਪੇਪਰ ਆ ਉਹ ਨਿਕਲ ਰਿਹਾ ਨੌ ਮੰਥ ਵਾਲੇ, ਕਿਉਂਕਿ ਨੌ ਮੰਥ ਵਾਲੀਆਂ ਆਪਣੇ ਕੋਲ ਅਪਡੇਟ ਆਈ ਜਾਂਦੀਆਂ ਰਹਿੰਦੀਆਂ ਵਾ ਕਿ ਪੇਪਰ ਮੇਰੇ ਨਿਕਲ ਗਏ ਆ ਇੰਨੇ ਵੱਜ ਕੇ ਇੰਨੇ ਮਿੰਟ 'ਤੇ, ਅਸੀਂ ਇੱਧਰ ਨਿਕਲ ਗਏ, ਇੱਦਾਂ ਇੱਦਾਂ ਸਾਰੇ ਪੇਪਰ। ਪਰ ਨੌ ਮੰਥ ਵਾਲੇ ਜ਼ਿਆਦਾ ਨਿਕਲ ਰਿਹਾ, ਸਾਲ ਵਾਲੇ ਪੇਪਰ ਨਿਕਲ ਰਹੇ ਆ ਪਰ ਘੱਟ ਨਿਕਲ ਰਿਹਾ ਨੌ ਮੰਥ ਦੇ ਮੁਕਾਬਲੇ, ਠੀਕ ਆ। ਬਾਕੀ ਜਿਹੜੇ ਵੀਰਾਂ ਭਰਾਵਾਂ ਦੇ ਹਾਲੇ ਤੱਕ ਪੇਪਰ ਨਹੀਂ ਨਿਕਲਣੇ ਉਹ ਕੀ ਕਰ ਸਕਦੇ ਆ? ਉਹ ਥੋੜ੍ਹੀ ਜਿਹੀ ਵੀਰੇ ਵੇਟ ਕਰੋ, ਹੋਰ ਆਪਣੇ ਮਾਲਕ ਨਾਲ ਗੱਲ ਕਰੋ ਵੀ ਪੇਪਰ ਨਾ ਨਿਕਲਣ ਦਾ ਕਾਰਨ ਕੀ ਆ, ਉਹਨਾਂ ਦਾ ਦੱਸੂਗਾ ਵੀ ਬਲਕਿ ਪੇਪਰ ਨਿਕਲਣ ਦਾ ਉਂਝ ਕਾਰਨ ਤਾਂ ਇਹੋ ਹੀ ਹੁੰਦਾ ਕਿ ਕੋਟਾ, ਜਦੋਂ ਕੋਟੇ ਤੁਹਾਡਾ ਨਾਮ ਨਹੀਂ ਹੁੰਦਾ ਤੁਹਾਡੇ ਪੇਪਰ ਨਹੀਂ ਨਿਕਲਦੇ। ਪਰ ਫਿਰ ਵੀ ਤੁਸੀਂ ਆਪਣੇ ਮਾਲਕ ਨੂੰ ਪੁੱਛੋ ਕਿ ਤੁਸੀਂ ਪੈਸੇ ਲਾਏ, ਤੁਹਾਡਾ ਹੱਕ ਆ ਪੁੱਛਣਾ, ਠੀਕ ਹੈ। ਜਿਨ੍ਹਾਂ ਦੇ ਪੇਪਰ ਨਹੀਂ ਨਿਕਲੇ ਉਹ ਵੀਰ ਭਰਾ ਸਿਰਫ ਇਹੋ ਹੀ ਕਰ ਸਕਦੇ ਆ, ਆਪਣੇ ਮਾਲਕ ਨੂੰ ਪੁੱਛੋ ਕਿ ਪੇਪਰ ਨਿਕਲਣ ਦੇ ਹੈਗੇ ਆ ਚਾਂਸ ਕਿ ਨਹੀਂ ਹੈ, ਕੀ ਹਿਸਾਬ ਕਿਤਾਬ ਆ, ਠੀਕ ਹੈ। ਕਿਉਂਕਿ ਮਾਲਕ 'ਤੇ ਵੀ ਡਿਪੈਂਡ ਹੁੰਦਾ ਵਾ, ਕਿਉਂਕਿ ਮਾਲਕ ਟੈਕਸ ਚੰਗੀ ਤਰ੍ਹਾਂ ਤਾਰਦਾ ਹੋਊਗਾ ਸਰਕਾਰ ਨੂੰ ਤਾਂ ਸਰਕਾਰ ਨੇ ਪੇਪਰ ਮਾਲਕ ਦੇ ਪਹਿਲਾਂ ਕੱਢਣੇ ਆ, ਠੀਕ ਹੈ। ਜੇ ਪਰ ਜੇਕਰ ਮਾਲਕ ਤੁਹਾਡਾ ਸਰਕਾਰ ਨੂੰ ਟੈਕਸ ਚੰਗੀ ਤਰ੍ਹਾਂ ਨਹੀਂ ਤਾਰਦਾ ਹੋਊਗਾ ਤਾਂ ਨੋਰਮਲੀ ਗੱਲ ਤੁਹਾਡੇ ਪੇਪਰ ਨਹੀਂ ਨਿਕਲਣੇ, ਠੀਕ ਹੈ। ਇਹ ਮੇਨ ਗੱਲਾਂ ਹੁੰਦੀਆਂ, ਜਾਂ ਜਿੱਥੇ ਮਾਲਕ ਨੂੰ ਲੋੜ ਆ ਕੰਮ ਦੀ, ਬ ਬੰਦਿਆਂ ਦੀ ਲੋੜ ਵਾ, ਉੱਥੇ ਬੰਦੇ ਪਹਿਲਾਂ ਹੀ ਹੋਣ, ਤੇ ਨੋਰਮਲੀ ਗੱਲ ਆ ਕਿ ਜਿਹੜੇ ਪੇਪਰ ਵਾ ਉਹ ਤੁਹਾਡੇ ਨਹੀਂ ਨਿਕਲਣੇ, ਠੀਕ ਹੈ। ਇਸ ਕਰਕੇ ਸਾਰੀਆਂ ਗੱਲਾਂ ਵੇਖ ਕੇ ਪੇਪਰ ਨਿਕਲਦੇ ਆ। ਅਤੇ ਮੇਰੇ ਵੀਰ ਭਰਾ ਜਿਨ੍ਹਾਂ ਦੇ ਪੇਪਰ ਹਾਲੇ ਤੱਕ ਨਹੀਂ ਨਿਕਲੇ, ਉਹ ਆਪਣੇ ਮਾਲਕ ਨੂੰ ਜ਼ਰੂਰ ਇੱਕ ਵਾਰੀ ਪੁੱਛੋ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਅਪੁਆਇੰਟਮੈਂਟਾਂ ਬਾਰੇ। ਵੀਰ ਭਰਾਵਾਂ ਦੇ ਬਹੁਤ ਮੈਸੇਜ ਆ ਰਹੇ ਆ, ਪੇਪਰ ਕਿਉਂਕਿ ਤਕਰੀਬਨ ਜ਼ਿਆਦਾ ਜਣਿਆਂ ਦੇ ਨਿਕਲ ਗਏ ਆ। ਵੀਰ ਭਰਾ ਇਹੋ ਹੀ ਕਹਿ ਰਹੇ ਆ ਕਿ ਅਪੁਆਇੰਟਮੈਂਟਾਂ ਨਹੀਂ ਮਿਲ ਰਹੀਆਂ, ਅਪੁਆਇੰਟਮੈਂਟਾਂ ਨਹੀਂ ਮਿਲ ਰਹੀਆਂ, ਜਾਂ ਕਈ ਏਜੰਟ ਫੇਕ ਅਪੁਆਇੰਟਮੈਂਟਾਂ ਦੇਈ ਜਾਂਦੇ, ਉਹਨਾਂ ਬਾਰੇ ਕੀ ਹਿਸਾਬ ਕਿਤਾਬ ਆ। ਮੈਂ ਤੁਹਾਨੂੰ ਵੀਰ ਜੀ ਇਹੋ ਸਲਾਹ ਦਊਂਗਾ ਕਿ ਹਾਲੇ ਅਪੁਆਇੰਟਮੈਂਟਾਂ ਨਹੀਂ ਮਿਲੀਆਂ ਜੇ, ਐਵੇਂ ਫੇਕ ਅਪੁਆਇੰਟਮੈਂਟਾਂ ਲੈ ਕੇ ਅਤੇ ਆਪਣੇ ਡਾਕੂਮੈਂਟਾਂ ਦਾ ਨੁਕਸਾਨ ਨਾ ਕਰਾਓ, ਕਿਉਂਕਿ ਹਾਲੇ ਅਪੁਆਇੰਟਮੈਂਟਾਂ ਮਿਲਣੀਆਂ ਹੀ ਨਹੀਂ, ਕਿਉਂਕਿ ਓਪਨ ਹੋਣਗੀਆਂ ਤਾਂ ਮਿਲਣਗੀਆਂ, ਓਪਨ ਨਹੀਂ ਹੋਈਆਂ ਇਸ ਕਰਕੇ ਅਪੁਆਇੰਟਮੈਂਟਾਂ ਨਹੀਂ ਮਿਲਣੀਆਂ। ਪਰ ਜਿਹੜੇ ਏਜੰਟ ਆ ਉਹ ਪੈਸਾ ਕਮਾਉਣ ਦੇ ਲਈ ਅਪੁਆਇੰਟਮੈਂਟਾਂ ਨਕਲੀ ਕੱਢ ਕੱਢ ਕੇ ਦੇਈ ਜਾਂਦੇ ਆ, ਜਿੱਦਾਂ ਅਸਲੀ ਹੁੰਦੀਆਂ ਉੱਦਾਂ ਦੀਆਂ ਕੱਢ ਕੱਢ ਕੇ, ਪਰ ਹੁੰਦੀਆਂ ਨਕਲੀ ਆ, ਠੀਕ ਹੈ। ਕਿਉਂਕਿ ਅਪੁਆਇੰਟਮੈਂਟ ਖੁੱਲ੍ਹੀਆਂ ਨਹੀਂ ਤਾਂ ਮਿਲਣੀਆਂ ਕਿੱਥੋਂ, ਨੋਰਮਲੀ ਗੱਲ ਵਾ। ਪਰ ਅਪੁਆਇੰਟਮੈਂਟਾਂ ਉਹ ਦੇਈ ਜਾਂਦੇ ਨਕਲੀ ਕੱਢ ਕੱਢ ਕੇ ਅਤੇ ਵੀਰ ਭਰਾ ਪੈਸੇ ਵੀ ਦੇਈ ਜਾਂਦੇ ਉਹਨਾਂ ਨੂੰ, ਪਰ ਹੁੰਦੀਆਂ ਅਪੁਆਇੰਟਮੈਂਟਾਂ ਨਕਲੀ ਆ। ਉਹਨਾਂ ਦਾ ਬਾਅਦ ਵਿੱਚ ਗੇੜਾ ਵੱਜਣਾ ਜਦੋਂ ਉੱਥੇ ਚੱਲ ਚੱਲ ਜਾਣਾ ਉਹਨਾਂ ਨੇ ਦਿੱਲੀ, ਕਿਉਂਕਿ ਦਿੱਲੀ ਅਪੁਆਇੰਟਮੈਂਟ ਸ਼ੋਅ ਨਹੀਂ ਹੋਣੀ, ਤੁਹਾਡੇ ਕੋਲ ਅਪੁਆਇੰਟਮੈਂਟ ਹੋਣੀ ਹੈ ਅਤੇ ਉਹ ਨੋਰਮਲੀ ਗੱਲ ਗਿਣੀ ਜਾਣੀ ਕਿ ਇਹ ਅਪੁਆਇੰਟਮੈਂਟ ਨਕਲੀ ਆ। ਇਸ ਕਰਕੇ ਮੇਰੇ ਵੀਰ ਭਰਾ, ਜੇਕਰ ਤੁਹਾਨੂੰ ਕੋਈ ਏਜੰਟ ਹੁਣ ਕਹਿ ਰਿਹਾ ਕਿ ਅਪੁਆਇੰਟਮੈਂਟਾਂ ਮਿਲਣੀਆਂ ਸ਼ੁਰੂ ਹੋ ਗਈਆਂ ਵਾ, ਤਾਂ ਇਹ ਸਰਾਸਰ ਝੂਠ ਜੇ, ਤੁਹਾਨੂੰ ਫੇਕ ਅਪੁਆਇੰਟਮੈਂਟ ਮਿਲਣੀ ਜੇ। ਅਤੇ ਮੇਰੇ ਵੀਰ ਭਰਾ ਜਿਨ੍ਹਾਂ ਨੇ ਪੇਪਰ ਭਰੇ ਆ ਜਾਂ ਜਿਨ੍ਹਾਂ ਦੇ ਪੇਪਰ ਨਿਕਲ ਆਇਆ, ਥੋੜ੍ਹੀ ਜਿਹੀ ਵੇਟ ਹੋਰ ਕਰ ਲਵੋ, ਠੀਕ ਆ। ਅਪੁਆਇੰਟਮੈਂਟਾਂ ਹੀ ਜਲਦੀ ਹੀ ਓਪਨ ਹੋ ਜਾਣੀਆਂ ਵਾ। ਹੁਣ ਮੈਂ ਵੀਰ ਭਰਾ ਨਾਲ ਗੱਲ ਕੀਤੀ ਇੱਕ ਨਾਲ, ਉਹ ਕਹਿੰਦਾ ਕਿ ਇੱਕ ਦੋ ਦਿਨਾਂ 'ਚ ਸ਼ਾਇਦ ਕੋਈ ਨਾ ਕੋਈ ਅਪਡੇਟ ਆਵੇ ਅਪੁਆਇੰਟਮੈਂਟਾਂ ਦਾ, ਅਤੇ ਜਦੋਂ ਕੋਈ ਅਪਡੇਟ ਆਊਗਾ ਅਪੁਆਇੰਟਮੈਂਟਾਂ ਦਾ, ਆਪਾਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਵੀਡੀਓ ਬਣਾ ਕੇ ਜ਼ਰੂਰ ਦੱਸਾਂਗੇ ਕਿ ਅਪੁਆਇੰਟਮੈਂਟਾਂ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਵਾ, ਕੀ ਹਿਸਾਬ ਕਿਤਾਬ ਆ ਅਤੇ ਕੀ ਕੀ ਹੈਗਾ ਵਾ। ਕਿਉਂਕਿ ਜਦੋਂ ਅਪੁਆਇੰਟਮੈਂਟ ਮਿਲਣੀਆਂ ਸ਼ੁਰੂ ਹੋ ਗਈਆਂ, ਫਿਰ ਤਾਂ ਤੁਸੀਂ ਔਨਲਾਈਨ ਵੀ ਅਪੁਆਇੰਟਮੈਂਟਾਂ ਲੈ ਸਕਦੇ ਜੇ, ਠੀਕ ਹੈ। ਅਪੁਆਇੰਟਮੈਂਟ ਤੁਸੀਂ ਔਨਲਾਈਨ, ਜੇਕਰ ਤੁਸੀਂ ਮਾੜੇ ਮੋਟੇ ਤੁਹਾਨੂੰ ਜਾਣਕਾਰੀ ਹੈਗੀ ਉਸ ਚੀਜ਼ ਦੀ, ਤਾਂ ਤੁਸੀਂ ਅਪੁਆਇੰਟਮੈਂਟ ਔਨਲਾਈਨ ਵੀ ਲੈ ਸਕਦੇ ਜੇ ਬਿਨਾਂ ਪੈਸੇ ਤੋਂ, ਥੋੜ੍ਹੇ ਜਿਹੇ ਪੈਸੇ ਦੇ ਕੇ, ਠੀਕ ਹੈ ਕਿ ਆਪਾਂ। ਇਸ ਕਰਕੇ ਮੇਰੇ ਵੀਰ ਭਰਾ ਜਿਨ੍ਹਾਂ ਦੇ ਪੇਪਰ ਨਿਕਲ ਗਏ ਆ, ਅਪੁਆਇੰਟਮੈਂਟਾਂ ਫੇਕ ਨਾ ਲਵੋ। ਮੈਂ ਬਾਰ-ਬਾਰ ਤਾਂ ਤੁਹਾਨੂੰ ਇਹ ਗੱਲ ਕਹਿ ਰਿਹਾ ਵਾਂ ਕਿ ਅਪੁਆਇੰਟਮੈਂਟਾਂ ਫੇਕ ਲੈਣ ਦਾ ਕੋਈ ਫਾਇਦਾ ਨਹੀਂ ਹੈਗਾ, ਤੁਹਾਡਾ ਗੇੜਾ ਵੱਜਣਾ ਸਿਰਫ, ਤੁਹਾਡੇ ਪੈਸੇ ਲੱਗਣੇ, ਤੁਹਾਡਾ ਗੇੜਾ ਵੱਜਣਾ ਵਾ ਉੱਥੇ ਅੰਬੈਸੀ ਵਿੱਚ ਵੀ, ਦਿੱਲੀ ਵਿੱਚ ਵੀ, ਠੀਕ ਹੈ। ਬਾਕੀ ਮਿੱਤਰੋ ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਜੇਕਰ ਤੁਹਾਡਾ ਕੋਈ ਸਵਾਲ ਹੈਗਾ ਤਾਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਜਾਂ ਸਾਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਸਕਦੇ ਜੇ। ਤੇ ਮਿਲਦੇ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।